ਸਤਿ ਸ੍ਰੀ ਅਕਾਲ ਜੀ। Railway ਗਰੁੱਪ ਡੀ ਦੀ ਭਰਤੀ ਦੇ ਫਾਰਮ ਆਨਲਾਈਨ ਹੋਣੇ ਸ਼ੁਰੂ ਹੋ ਗਏ ਹਨ। ਇਸ ਵੀਡੀਓ ਵਿੱਚ ਤੁਹਾਨੂੰ ਦੱਸਿਆ ਜਾਵੇਗਾ ਕਿ ਫਾਰਮ ਆਨਲਾਈਨ ਕਿਵੇਂ ਅਪਲਾਈ ਕਰਨਾ ਹੈ ਅਤੇ ਫਾਰਮ ਭਰਨ ਲਈ ਕਿਹੜੇ-ਕਿਹੜੇ ਡਾਕੂਮੈਂਟਾਂ ਦੀ ਜ਼ਰੂਰਤ ਹੋਵੇਗੀ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਕੁੱਲ ਪੋਸਟਾਂ ਕਿੰਨੀਆਂ ਹਨ। ਦੇਖੋ, ਕੁੱਲ ਪੋਸਟਾਂ 32,438 ਹਨ। ਭਰਤੀ ਦੇ ਲਈ ਲੋੜੀਂਦੇ ਡਾਕੂਮੈਂਟ: ਉਮੀਦਵਾਰ 10ਵੀਂ ਪਾਸ ਹੋਣਾ ਚਾਹੀਦਾ ਹੈ, ਉਸ ਦੇ ਕੋਲ ਆਧਾਰ ਕਾਰਡ ਹੋਵੇ, ਆਧਾਰ ਕਾਰਡ ਦੇ ਨਾਲ ਮੋਬਾਇਲ ਨੰਬਰ ਲਿੰਕ ਹੋਵੇ। ਜੇਕਰ ਮੋਬਾਇਲ ਨੰਬਰ ਤੁਹਾਡਾ ਖੋ ਗਿਆ ਹੈ ਤਾਂ ਤੁਸੀਂ ਆਪਣਾ ਨਵਾਂ ਨੰਬਰ ਲਿੰਕ ਕਰਵਾ ਲਵੋ। ਜੇਕਰ ਉਮੀਦਵਾਰ SC, ST, OBC ਨਾਲ ਸੰਬੰਧਿਤ ਹੈ ਤਾਂ ਉਹਦਾ ਜਾਤੀ ਸਰਟੀਫਿਕੇਟ ਚਾਹੀਦਾ ਹੈ। ਵਾਈਟ ਬੈਕਗਰਾਉਂਡ ਵਾਲੀ ਪਾਸਪੋਰਟ ਫੋਟੋ ਚਾਹੀਦੀ ਤੁਹਾਨੂੰ, ਸਾਈਨ ਅਤੇ ਬੈਂਕ ਦੀ ਪਾਸਬੁੱਕ। ਹੁਣ ਦੇਖਦੇ ਹਾਂ ਕਿ ਫਾਰਮ ਭਰਨ ਦੀ ਆਖਰੀ ਮਿਤੀ 22 ਫਰਵਰੀ ਹੈ ਅਤੇ ਫੀਸ ਭਰਨ ਦੀ ਜੋ ਮਿਤੀ ਹੈ ਉਹ 24 ਫਰਵਰੀ ਹੈ, ਪਰ ਤੁਸੀਂ ਆਪਣਾ ਫਾਰਮ ਇਸ ਤੋਂ ਪਹਿਲਾਂ ਹੀ ਅਪਲਾਈ ਕਰ ਲੈਣਾ ਹੈ। ਉਮਰ ਹੱਦ ਜਨਰਲ ਵਰਗ ਲਈ 37 ਸਾਲ ਹੈ, ਜਿਹੜੀ ਕਿ 1/1/2025 ਤੋਂ ਮੰਨੀ ਜਾਵੇਗੀ। SC ST ਲਈ 5 ਸਾਲ ਦੀ ਛੂਟ ਹੈ ਅਤੇ OBC ਦੇ ਲਈ 3 ਸਾਲ ਦੀ ਛੂਟ ਹੈ। ਐਕਸ ਸਰਵਿਸਮੈਨ ਦੇ ਲਈ ਜੋ ਰੂਲ ਹਨ, ਉਸ ਹਿਸਾਬ ਨਾਲ ਉਹਨਾਂ ਨੂੰ ਛੂਟ ਹੈ। ਹੁਣ ਗੱਲ ਕਰ ਲੈਂਦੇ ਹਾਂ ਫੀਸ ਦੀ। ਜਨਰਲ ਵਰਗ ਦੀ ਫੀਸ 500 ਰੁਪਏ ਹੈ। SC ST ਦੇ ਲਈ, OBC ਅਤੇ ਸਾਰੇ ਵਰਗ ਦੀਆਂ ਔਰਤਾਂ ਦੇ ਲਈ 250 ਰੁਪਏ ਫੀਸ ਹੈ, ਜਿਹੜੀ ਕਿ ਜੇਕਰ ਕੈਂਡੀਡੇਟ ਆਪਣਾ ਪੇਪਰ ਦੇ ਦਿੰਦਾ ਹੈ ਤਾਂ ਉਹਨੂੰ 400 ਰੁਪਏ ਰਿਫੰਡ ਹੋ ਜਾਵੇਗਾ ਜਨਰਲ ਵਰਗ ਵਾਲੇ ਨੂੰ ਅਤੇ SC, ST, OBC ਨੂੰ 250 ਰੁਪਏ ਰਿਫੰਡ ਹੋ ਜਾਵੇਗਾ। ਇਹ ਉਦੋਂ ਹੀ ਹੋਣਾ ਜੇਕਰ ਕੈਂਡੀਡੇਟ ਆਪਣਾ ਪੇਪਰ ਦੇ ਦਿੰਦਾ ਹੈ। ਆਓ ਹੁਣ ਦੇਖਦੇ ਹਾਂ ਕਿ ਫਾਰਮ ਅਪਲਾਈ ਕਿਵੇਂ ਕਰਨਾ ਹੈ। ਫਾਰਮ ਅਪਲਾਈ ਕਰਨ ਦੇ ਲਈ ਤੁਸੀਂ ਆਪਣੇ ਗੂਗਲ ਦੇ ਵਿੱਚ ਟਾਈਪ ਕਰਨਾ ਹੈ RRB apply ਅਤੇ ਐਂਟਰ ਕਰ ਦੇਣਾ ਹੈ। ਯਾਦ ਰਹੇ ਕਿ ਤੁਸੀਂ ਇਹ ਫਾਰਮ ਆਪਣਾ ਮੋਬਾਈਲ ਦੇ ਵਿੱਚ ਵੀ ਅਪਲਾਈ ਕਰ ਸਕਦੇ ਹੋ। ਸਾਰੇ ਸਟੈਪ ਇਹ ਵਾਲੇ ਹੀ ਫੋਲੋ ਹੋਣਗੇ। ਵੀਡੀਓ ਤੁਸੀਂ ਪੂਰੀ ਵੇਖ ਲੈਣਾ। ਸਭ ਤੋਂ ਪਹਿਲਾਂ ਤੁਹਾਡੇ ਕੋਲੇ ਸਾਈਟ ਆ ਜਾਵੇਗੀ www.rrbapply.gov.in। ਤੁਸੀਂ ਇਸ ਤੇ ਕਲਿੱਕ ਕਰ ਦੇਣਾ ਹੈ।
ਤੁਹਾਡੇ ਸਾਹਮਣੇ ਇਹ ਵਾਲਾ ਪੇਜ ਆ ਜਾਵੇਗਾ। ਉੱਪਰ ਲਿਖਿਆ ਹੈ ਅਪਲਾਈ। ਜੇਕਰ ਉਮੀਦਵਾਰ ਨੇ 2024 ਦੇ ਵਿੱਚ ਜੋ ਫਾਰਮ ਨਿਕਲੀ ਸੀਗੀ ਰੇਲਵੇ ਵੱਲੋਂ, ਉਹ ਫਾਰਮ ਭਰੇ ਹੋਏ ਹਨ, ਤਾਂ ਉਹਦਾ ਅਕਾਊਂਟ ਪਹਿਲਾਂ ਹੀ ਬਣਿਆ ਹੋਇਆ ਹੈ, ਤਾਂ ਉਹਨਾਂ ਨੇ ਆਲਰੇਡੀ have an account 'ਤੇ ਜਾ ਕੇ ਆਪਣਾ ਜੋ ਵੀ ਮੋਬਾਇਲ ਨੰਬਰ ਜਾਂ ਈਮੇਲ ਐਡਰੈਸ ਦਿੱਤਾ ਸੀ ਅਤੇ ਪਾਸਵਰਡ ਬਣਾਇਆ ਸੀਗਾ, ਉਹ ਫਿਲ ਕਰਕੇ ਲੌਗਇਨ ਕਰ ਲੈਣਾ ਹੈ। ਅਗਰ ਪਾਸਵਰਡ ਉਮੀਦਵਾਰ ਭੁੱਲ ਚੁੱਕਿਆ ਹੈ ਤਾਂ ਫੋਰਗੇਟ ਪਾਸਵਰਡ 'ਤੇ ਜਾ ਕੇ ਆਪਣਾ ਪਾਸਵਰਡ ਨਵਾਂ ਬਣਾ ਲੈਣਾ ਹੈ। ਜੇਕਰ ਉਮੀਦਵਾਰ ਨੇ ਪਹਿਲੀ ਵਾਰ ਸਾਈਟ 'ਤੇ ਆ ਰਿਹਾ ਤਾਂ ਉਹਨੇ ਸਿੱਧਾ ਆਪਣਾ ਕ੍ਰੀਏਟ ਐਨ ਅਕਾਊਂਟ 'ਤੇ ਕਲਿੱਕ ਕਰਨਾ ਹੈ ਅਤੇ ਆਪਣਾ ਅਕਾਊਂਟ ਕ੍ਰੀਏਟ ਕਰ ਲੈਣਾ ਹੈ। ਹੁਣ ਦੇਖਦੇ ਹਾਂ ਕਿ ਕੰਟਰੀ ਆਫ ਨੈਸ਼ਨੈਲਿਟੀ, ਉਮੀਦਵਾਰ ਇੰਡੀਆ ਤੋਂ ਹੀ ਹੈ ਤਾਂ ਇੰਡੀਆ ਹੀ ਸਿਲੈਕਟ ਕਰੂਗਾ। ਫੁੱਲ ਨੇਮ, ਆਪਣਾ ਜੋ ਵੀ ਹੈ ਫੁੱਲ ਨੇਮ ਤੁਸੀਂ ਪਾ ਦੇਣਾ ਹੈ। ਅੱਗੇ ਆ ਗਿਆ ਰੀਟਾਈਪ ਫੁੱਲ ਨੇਮ, ਆਪਣਾ ਨਾਮ ਦੁਬਾਰਾ ਐਂਟਰ ਕਰ ਦੇਣਾ ਹੈ। Have you changed your name? ਜੇਕਰ ਕਿਸੇ ਨੇ ਆਪਣਾ ਨਾਮ ਚੇਂਜ ਕਰਵਾਇਆ ਹੈ ਤਾਂ ਯੈਸ ਲਿਖੋਗੇ, ਨਹੀਂ ਤਾਂ ਨੋ ਤੇ ਟਿਕ ਕਰ ਦੇਣਾ ਹੈ। ਆਪਣੀ ਡੇਟ ਆਫ ਬਰਥ ਸਿਲੈਕਟ ਕਰੋ। Retype date of birth. Gender select ਕਰੋ, ਮੇਲ ਹੋ ਫੀਮੇਲ ਹੋ। ਰੀਸਲੈਕਟ ਫਾਦਰ ਨੇਮ ਸਿਲੈਕਟ ਕਰੋ ਜੀ। ਰੀਟਾਈਪ ਫਾਦਰ ਨੇਮ। ਅੱਗੇ ਆਪਣਾ ਮਦਰ ਦਾ ਨੇਮ ਐਂਟਰ ਕਰੋ। Retype your mother name. ਅੱਗੇ ਆਪਣਾ ਈਮੇਲ ਐਡਰੈਸ ਟਾਈਪ ਕਰੋ ਜਿਹਦੇ ਕਿ OTP ਆਵੇਗਾ। ਹੁਣ ਆਪਣਾ ਈਮੇਲ ਐਡਰੈਸ ਟਾਈਪ ਕਰਦੇ ਹਾਂ। ਜਨਰੇਟ ਈਮੇਲ OTP ਤੇ ਕਲਿੱਕ ਕਰੋ। ਜਨਰੇਟ ਈਮੇਲ OTP ਤੇ ਕਲਿੱਕ ਕਰੋ। ਈਮੇਲ ਆਪਣੀ ਚੈੱਕ ਕਰੋ, ਉਸ 'ਤੇ OTP ਆ ਗਿਆ ਹੋਵੇਗਾ। ਫਿਲ ਕਰੋ। ਮੋਬਾਈਲ ਨੰਬਰ ਐਂਟਰ ਕਰੋ ਆਪਣਾ।
ਜਨਰੇਟ ਮੋਬਾਈਲ OTP ਤੇ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਆਧਾਰ ਕਾਰਡ ਐਂਟਰ ਕਰਨਾ ਆਪਣਾ। ਜਨਰੇਟ ਮੋਬਾਈਲ ਆਧਾਰ OTP ਤੇ ਕਲਿੱਕ ਕਰੋਗੇ, ਜਿਹੜਾ ਤੁਹਾਡਾ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਹੋਵੇਗਾ, ਉਸ ਤੇ OTP ਆਇਆ ਹੈਗਾ। ਵੈਰੀਫਾਈ ਤੇ ਕਲਿੱਕ ਕਰਨਾ ਹੈ। ਆਧਾਰ ਵੈਰੀਫਾਈ ਤੇ ਕਲਿੱਕ ਕਰਨ ਤੋਂ ਬਾਅਦ, OTP ਭਰਨ ਤੋਂ ਬਾਅਦ ਤੁਹਾਡੇ ਸਾਹਮਣੇ ਤੁਹਾਡੀ ਫੋਟੋ, ਨਾਮ ਅਤੇ ਜਨਮ ਮਿਤੀ ਦੀ ਡਿਟੇਲ ਆ ਜਾਵੇਗੀ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਪਣਾ ਪਾਸਵਰਡ ਬਣਾ ਲੈਣਾ ਹੈ। ਇੱਕ capital letter, small letter, special character ਅਤੇ ਨੰਬਰ, ਇਹਨਾਂ ਨੂੰ ਮਿਲਾ ਕੇ ਤੁਸੀਂ ਆਪਣਾ ਪਾਸਵਰਡ ਜਨਰੇਟ ਕਰ ਲੈਣਾ ਹੈ। ਅਤੇ ਇਸ ਤੋਂ ਬਾਅਦ I am not robot ਤੇ ਕਲਿੱਕ ਕਰ ਦੇਣਾ ਹੈ ਅਤੇ preview and create an account ਤੇ ਕਲਿੱਕ ਕਰ ਦੇਣਾ ਹੈ। ਤੁਹਾਡੀ ਡਿਟੇਲ ਤੁਹਾਡੇ ਸਾਹਮਣੇ ਆ ਜਾਵੇਗੀ। ਇਸ ਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ ਆਪਣਾ ਡਿਟੇਲ। ਜੇਕਰ ਤੁਹਾਡੀ ਡਿਟੇਲ ਸਹੀ ਹੈ ਤਾਂ ਤੁਸੀਂ I have ਰੀਚੈਕਡ ਦੇ ਚੈੱਕ ਬਾਕਸ ਤੇ ਕਲਿੱਕ ਕਰੋਗੇ ਅਤੇ ਕ੍ਰੀਏਟ ਐਨ ਅਕਾਊਂਟ ਤੇ ਕਲਿੱਕ ਕਰ ਦੋਗੇ। ਜੇਕਰ ਤੁਹਾਡੀ ਡਿਟੇਲ ਤੁਹਾਨੂੰ ਕੁਛ ਗਲਤ ਲੱਗ ਰਹੀ ਹੈ ਤਾਂ ਐਡਿਟ ਬਟਨ ਤੇ ਕਲਿੱਕ ਕਰਨਾ ਹੈ ਤੇ ਆਪਣਾ ਅਕਾਊਂਟ ਐਡਿਟ ਕਰ ਲੈਣਾ ਹੈ। ਆਪਣਾ ਡਿਟੇਲ ਸਾਰੀ ਸਹੀ ਹੈ, ਅਸੀਂ ਕ੍ਰੀਏਟ ਐਨ ਅਕਾਊਂਟ ਤੇ ਕਲਿੱਕ ਕਰ ਦਿੰਦੇ ਹਾਂ। ਆਪਣਾ ਅਕਾਊਂਟ ਕ੍ਰੀਏਟ ਕਰਨ ਤੋਂ ਬਾਅਦ ਤੁਸੀਂ ਅਪਲਾਈ ਤੇ ਕਲਿੱਕ ਕਰਨਾ, ਆਲਰੇਡੀ ਹੈਡ ਅਕਾਊਂਟ ਤੇ ਕਲਿੱਕ ਕਰਨਾ ਅਤੇ ਆਪਣਾ ਜੋ ਮੋਬਾਈਲ ਨੰਬਰ ਦਿੱਤਾ ਸੀ ਉਹਨੂੰ ਟਾਈਪ ਕਰਨਾ। ਆਪਣਾ ਪਾਸਵਰਡ ਜੋ ਤੁਸੀਂ ਬਣਾਇਆ ਸੀ ਉਸ ਨੂੰ ਟਾਈਪ ਕਰ ਦੇਣਾ ਹੈ। I am not a robot ਤੇ ਕਲਿੱਕ ਕਰਕੇ ਲੌਗਇਨ ਤੇ ਕਲਿੱਕ ਕਰ ਲੈਣਾ ਹੈ। ਤੁਹਾਡੇ ਸਾਹਮਣੇ ਐਪਲੀਕੇਸ਼ਨ ਦਾ ਪੇਜ ਖੁੱਲ੍ਹ ਜਾਵੇਗਾ। ਕਲਿੱਕ ਆਨਲਾਈਨ ਐਪਲੀਕੇਸ਼ਨ ਤੇ ਕਲਿੱਕ ਕਰੋ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਐਡਵਰਟਾਈਜ਼ ਨੰਬਰ ਆ ਗਿਆ 08/2024। ਠੀਕ ਹੈ ਜੀ, ਇਹ ਇਸ਼ਤਿਹਾਰ ਨੰਬਰ ਹੈ। ਇਹ 'ਤੇ ਤੁਸੀਂ ਆਪਣਾ RRB select ਕਰ ਲੈਣਾ, ਜੋ ਵੀ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ। ਇਸ ਤੋਂ ਬਾਅਦ ਚੈੱਕ ਬਾਕਸ ਤੇ ਟਿੱਕ ਦਾ ਨਿਸ਼ਾਨ ਲਾਉਣਾ, ਨੈਕਸਟ ਤੇ ਕਲਿੱਕ ਕਰ ਦੇਣਾ ਜੀ।
ਇਸ ਤੋਂ ਬਾਅਦ ਤੁਸੀਂ ਆਪਣੀ ਡਿਟੇਲ ਫਿਲ ਕਰਨੀ ਹੈ। ਮੈਰੀਟਲ ਸਟੇਟਸ, ਮੈਰਿਡ ਹੋ, ਅਨਮੈਰਿਡ ਹੋ। ਰੀਜਨ ਸਿਲੈਕਟ ਕਰੋ। Do you wish to avail fee exemption? No, ਕਿਉਂਕਿ SC, BC ਔਰ ਸਾਰੇ ਵਰਗਾਂ ਦੀਆਂ ਔਰਤਾਂ ਲਈ ਪਹਿਲਾਂ ਹੀ ਫੀਸ ਮਾਫ ਹੈ। ਮਦਰ ਟੰਗ, ਜੋ ਤੁਹਾਡੀ ਮਦਰ ਟੰਗ ਹੈ। ਪੇਪਰ ਲਈ ਜੋ ਤੁਸੀਂ ਲੈਂਗੁਏਜ ਚੂਜ਼ ਕਰਨੀ ਹੈ। ਪਰਮਾਨੈਂਟ ਵਿਜੀਬਲ ਮਾਰਕ, ਜੋ ਵੀ ਤੁਹਾਡੇ ਸਰੀਰ 'ਤੇ ਨਿਸ਼ਾਨ ਨੇ, ਉਹ ਤੁਸੀਂ ਇੱਥੇ ਟਾਈਪ ਕਰ ਦੇਣੇ ਆ। ਕਮਿਊਨਿਟੀ ਸਿਲੈਕਟ ਕਰਨੀ ਹੈ, ਜਨਰਲ ਹੋ, ਐਸਸੀ ਹੋ, ਐਸਟੀ ਹੋ। ਜੇਕਰ ਤੁਸੀਂ SC, ST, OBC ਹੋ ਤਾਂ ਤੁਹਾਨੂੰ ਆਪਣੇ ਕਾਸਟ ਦਾ ਸਰਟੀਫਿਕੇਟ ਨੰਬਰ, ਪੂਰੀ ਡਿਟੇਲ ਫਿਲ ਕਰਨੀ ਪਵੇਗੀ, ਉਹ ਤੁਸੀਂ ਫਿਲ ਕਰ ਦੇਣੀ ਹੈ। Caste certificate number, issuing certificate authority, ਜਿਨ੍ਹਾਂ ਵੱਲੋਂ ਸਰਟੀਫਿਕੇਟ ਜਾਰੀ ਕੀਤਾ ਗਿਆ ਹੈ। ਸਟੇਟ ਜਿੱਥੋਂ ਸਰਟੀਫਿਕੇਟ ਜਾਰੀ ਹੋਇਆ ਹੈ, ਆਪਾਂ ਪੰਜਾਬ ਤੋਂ ਆ, ਪੰਜਾਬ ਸਿਲੈਕਟ ਕਰਾਂਗੇ। ਇਸ਼ੂਇੰਗ ਡੇਟ ਤੁਸੀਂ ਸਿਲੈਕਟ ਕਰ ਲੈਣੀ ਹੈ ਜੋ ਤੁਹਾਡੇ ਸਰਟੀਫਿਕੇਟ 'ਤੇ ਪਾਈ ਹੋਈ ਹੈ। ਟਰੈਵਲ ਪਾਸ ਦੇ ਲਈ ਤੁਸੀਂ ਯੈਸ ਕਰ ਦੇਣਾ ਹੈ ਅਗਰ ਤੁਸੀਂ SC, ST ਔਰ OBC ਨਾਲ ਸੰਬੰਧਿਤ ਹੋ। ਨੇੜੇ ਦਾ ਰੇਲਵੇ ਸਟੇਸ਼ਨ ਪਾ ਦੇਣਾ ਹੈ। ਇੱਥੇ ਤੁਸੀਂ upload caste certificate PDF format ਦੇ ਵਿੱਚ ਅਪਲੋਡ ਕਰਨਾ ਜੀ। 500 KB ਤੋਂ ਨੀਚੇ ਨੀਚੇ ਹੋਣੀ ਚਾਹੀਦੀ ਤੁਹਾਡੀ ਫਾਈਲ। ਕਾਸਟ ਸਰਟੀਫਿਕੇਟ ਅਪਲੋਡ ਕਰਨ ਤੋਂ ਬਾਅਦ ਤੁਸੀਂ ਆਪਣਾ ਐਡਰੈਸ ਫਿਲ ਕਰ ਦੇਣਾ ਹੈ। ਸਟੇਟ ਪੰਜਾਬ, ਡਿਸਟ੍ਰਿਕਟ ਜੋ ਵੀ ਹੈ ਐਡਰੈਸ ਆਪਣਾ।
ਨੇੜੇ ਦਾ ਸ਼ਹਿਰ, ਪਿੰਨ ਕੋਡ। ਜੇਕਰ ਤੁਹਾਡਾ ਪਰਮਾਨੈਂਟ ਐਡਰੈਸ ਸੇਮ ਹੈ ਤਾਂ ਇਸ 'ਤੇ ਟਿਕ ਕਰ ਦੇਣਾ ਜੀ ਸੇਮ। ਇਸ ਤੋਂ ਬਾਅਦ ਸੇਵ 'ਤੇ ਕਲਿੱਕ ਕਰੋ। ਨੈਕਸਟ। ਅਗਰ ਤੁਸੀਂ ਐਕਸ ਸਰਵਿਸਮੈਨ ਹੋ ਤਾਂ ਯੈਸ ਕਰੋ, ਨਹੀਂ ਤਾਂ ਨੋ ਕਲਿੱਕ ਕਰ ਦਿਓ। ਅਗਰ ਤੁਸੀਂ ਡਿਸੇਬਲ ਹੋ ਤਾਂ ਇੱਥੇ ਯੈਸ 'ਤੇ ਕਲਿੱਕ ਕਰ ਦੇਣਾ, ਨਹੀਂ ਨੋ 'ਤੇ ਕਲਿੱਕ ਕਰ ਦੇਣਾ ਜੀ। ਇਹ ਡਿਸੇਬਲ ਵਾਸਤੇ ਹੈ ਜੀ। ਜੇਕਰ ਤੁਸੀਂ ਡਿਸੇਬਲ ਨਹੀਂ ਹੋ ਤਾਂ ਇਹ 'ਤੇ ਨੋ ਹੀ ਆਵੇਗਾ। ਅਗਰ ਤੁਸੀਂ EWS category ਨਾਲ ਸੰਬੰਧਿਤ ਹੋ ਤਾਂ ਇਸ 'ਤੇ ਤੁਸੀਂ ਸਿਲੈਕਟ ਕਰ ਲੈਣਾ ਯੈਸ ਔਰ ਨੋ। ਸਰਟੀਫਿਕੇਟ ਤੁਹਾਡਾ ਬਣਿਆ ਹੋਣਾ ਚਾਹੀਦਾ EWS category ਦਾ। ਜੇਕਰ ਤੁਸੀਂ ਪਹਿਲਾਂ ਹੀ ਰੇਲਵੇ ਦੇ EMPLOYEE ਹੋ ਤਾਂ ਯੈਸ ਕਰੋ, ਨਹੀਂ ਨੋ 'ਤੇ ਕਲਿੱਕ ਕਰ ਦੇਣਾ ਜੀ। ਜੋ ਤੁਹਾਡਾ ਕਰੰਟ EMPLOYMENT status ਹੈ ਉਹ ਦੱਸੋ। ਜੇਕਰ ਤੁਸੀਂ ਸੈਂਟਰਲ ਪੰਜਾਬ ਸਟੇਟ ਦੇ EMPLOYEE ਹੋ ਤਾਂ ਇੱਥੇ ਸਿਲੈਕਟ ਕਰੋ, ਨਹੀਂ ਨਾਟ ਐਪਲੀਕੇਬਲ 'ਤੇ ਕਲਿੱਕ ਕਰ ਦਿਓ। ਜੇਕਰ ਤੁਸੀਂ ਕਿਸੇ ਵੀ ਟਰੇਡ ਦੀ ਅਪ੍ਰੈਂਟਿਸਸ਼ਿਪ ਲਗਾਈ ਹੈ ਤਾਂ ਯੈਸ ਕਰ ਦੇਣੀ ਹੈ, ਨਹੀਂ ਨੋ ਕਰ ਦੇਣੀ ਹੈ। ਅੱਗੇ ਹੈਗਾ ਜੀ ਅਕਾਊਂਟ ਡਿਟੇਲ। ਇਹ ਅਕਾਊਂਟ ਡਿਟੇਲ ਤੁਹਾਡੇ ਰਿਫੰਡ ਵਾਸਤੇ ਹੈ। ਜੇਕਰ ਤੁਸੀਂ ਪੇਪਰ ਦੇ ਦੇਵੋਗੇ ਤਾਂ ਤੁਹਾਡਾ ਜੋ ਬਣਦਾ ਰਿਫੰਡ ਹੈ ਉਹ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਵੇਗਾ। ਹੁਣ ਆਪਾਂ ਇੱਥੇ ਅਕਾਊਂਟ ਦੀ ਡਿਟੇਲ ਫਿਲ, ਆਪਣੀ ਅਕਾਊਂਟ ਡਿਟੇਲ ਭਰਨ ਤੋਂ ਬਾਅਦ ਸੇਵ 'ਤੇ ਕਲਿੱਕ ਕਰੋ ਅਤੇ ਨੈਕਸਟ ਕਰੋ। ਇਸ ਤੋਂ ਬਾਅਦ ਕੁਆਲੀਫਿਕੇਸ਼ਨ ਡਿਟੇਲ ਐਂਟਰ ਕਰਨੀ ਹੈ ਜੀ ਆਪਾਂ। ITI, 10ਵੀਂ। ਆਪਾਂ ਪਹਿਲਾਂ ਮੈਟ੍ਰਿਕੂਲੇਸ਼ਨ 'ਤੇ ਕਲਿੱਕ ਕਰਾਂਗੇ, ਆਪਣੀ 10ਵੀਂ ਕਲਾਸ ਦੀ ਡਿਟੇਲ ਫਿਲ ਕਰਾਂਗੇ। ਜਿਸ ਵੀ ਰਾਜ ਤੋਂ ਤੁਸੀਂ 10ਵੀਂ ਪਾਸ ਕੀਤੀ ਹੈ ਤਾਂ ਉਹ ਸਿਲੈਕਟ ਕਰੋ, ਜ਼ਿਲ੍ਹਾ ਸਿਲੈਕਟ ਕਰੋ, ਬੋਰਡ ਟਾਈਪ ਕਰ ਦਿਓ ਜੀ, ਜਿਸ ਵੀ ਬੋਰਡ ਤੋਂ ਤੁਸੀਂ ਆਪਣੀ 10th ਪਾਸ ਕੀਤੀ ਹੈ। ਡੇਟ ਆਫ ਪਾਸਿੰਗ ਤੁਹਾਡੇ ਮਾਰਕ ਸਰਟੀਫਿਕੇਟ 'ਤੇ ਲਿਖਿਆ ਹੋਵੇਗਾ, ਉਸ ਤੋਂ ਵੇਖ ਕੇ ਤੁਸੀਂ ਸਿਲੈਕਟ ਕਰ ਲੈਣੀ ਹੈ ਜੀ। ਰੋਲ ਨੰਬਰ ਤੁਹਾਡੇ ਸਰਟੀਫਿਕੇਟ 'ਤੇ ਹੀ ਲਿਖਿਆ ਹੋਵੇਗਾ। ਸੀਰੀਅਲ ਨੰਬਰ ਇਹ ਵੀ ਸੇਮ ਆ ਜੀ, ਸਰਟੀਫਿਕੇਟ 'ਤੇ ਲਿਖਿਆ ਹੋਵੇਗਾ।
ਅਤੇ ਐਡ ਬਟਨ ਤੇ ਕਲਿੱਕ ਕਰ ਦੇਣਾ ਹੈ। ਇਸ ਤੋਂ ਬਾਅਦ ਜੇਕਰ ਤੁਹਾਡੇ ਕੋਲੇ IT ਹੈ ਤਾਂ ਆਪਣੀ IT the detail fill ਕਰ ਦੇਣੀ ਹੈ। ਜੇਕਰ ਨਹੀਂ ਹੈ ਤਾਂ ਇਹਨੂੰ ਨਹੀਂ ਚੂਜ਼ ਕਰਨਾ ਜੀ। ਆਪਣੀ ਕੁਆਲੀਫਿਕੇਸ਼ਨ ਐਂਟਰ ਕਰਨ ਤੋਂ ਬਾਅਦ ਨੈਕਸਟ ਬਟਨ ਤੇ ਕਲਿੱਕ ਕਰਨਾ ਹੈ। ਇੱਥੇ ਤੁਸੀਂ ਆਪਣੀ ਫੋਟੋ ਅਤੇ ਸਿਗਨੇਚਰ ਅਪਲੋਡ ਕਰੋਗੇ। ਆਪਣੀ ਫੋਟੋ ਅਤੇ ਸਿਗਨੇਚਰ ਅਪਲੋਡ ਕਰਨ ਤੋਂ ਬਾਅਦ ਸੇਵ ਬਟਨ ਤੇ ਕਲਿੱਕ ਕਰੋ ਅਤੇ ਨੈਕਸਟ ਤੇ ਕਲਿੱਕ ਕਰੋ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਐਲੀਜੀਬਲ ਪੋਸਟਾਂ ਆ ਜਾਣਗੀਆਂ। ਠੀਕ ਹੈ ਜੀ, ਇਹਨਾਂ ਨੂੰ ਤੁਸੀਂ ਆਪਣੇ ਹਿਸਾਬ ਨਾਲ ਕਰਮ ਵਾਈਜ਼ ਕਰ ਲੈਣਾ ਹੈ। ਜਿਹਦੀਆਂ ਪੋਸਟਾਂ ਵੱਧ ਨੇਗੀਆਂ ਟਰੇਡ ਦੀਆਂ, ਉਸ 'ਤੇ ਪਹਿਲਾਂ ਕਲਿੱਕ ਕਰਨਾ, ਉਸ ਨੂੰ ਫਸਟ ਪ੍ਰੈਫਰੈਂਸ ਦੇਣੀ ਹੈ ਜੀ। ਘੱਟ ਵਾਲੀਆਂ ਨੂੰ ਬਾਅਦ 'ਚ ਪ੍ਰੈਫਰੈਂਸ ਦੇਣੀ ਆ। ਜਿਸ ਤਰ੍ਹਾਂ ਕਿ ਦੇਖ ਸਕਦੇ ਹਾਂਗੇ, ਪੁਆਇੰਟਸਮੈਨ ਦੀਆਂ ਜ਼ਿਆਦਾ ਪੋਸਟਾਂ ਨੇ ਤਾਂ ਉਹ ਆਪਾਂ ਫਸਟ 'ਤੇ ਕਲਿੱਕ ਕਰਾਂਗੇ। ਤੁਸੀਂ ਆਪਣੇ ਹਿਸਾਬ ਨਾਲ ਜੋ ਵੀ ਤੁਹਾਡਾ ਬਣਦਾ ਹੈ ਟਰੇਡ, ਤਾਂ ਉਸ ਹਿਸਾਬ ਨਾਲ ਤੁਸੀਂ ਸਿਲੈਕਟ ਕਰ ਲੈਣੀਆਂ ਨੇ। ਇਹ ਤੁਸੀਂ ਸਾਰੀਆਂ ਹੀ ਸਿਲੈਕਟ ਕਰਨੀਆਂ ਨੇ ਜੀ। ਇਸ ਤੋਂ ਬਾਅਦ ਇਹ ਵਾਲਾ ਸਾਰਾ ਹਿੱਸਾ ਖਾਲੀ ਹੋ ਜਾਵੇਗਾ। ਜੋ ਪੋਸਟਾਂ ਤੁਸੀਂ ਸਿਲੈਕਟ ਕੀਤੀਆਂ ਹਨ, ਉਹ ਇਹ ਵਾਲੇ ਹਿੱਸੇ 'ਚ ਆ ਜਾਣਗੀਆਂ। ਇਹ ਦੇਖੋ ਜੀ, ਪ੍ਰੈਫਰੈਂਸ ਵਾਈਜ਼ ਆ ਗਈਆਂ। ਫਸਟ ਨੰਬਰ 'ਤੇ ਆਪਾਂ ਜੋ ਚੂਜ਼ ਕੀਤਾ ਉਹ ਆ ਗਿਆ, 2 ਨੰਬਰ 'ਤੇ ਉਹ। ਇਸ ਤਰ੍ਹਾਂ ਤੁਸੀਂ ਇਸ ਚੈੱਕ ਬਾਕਸ 'ਤੇ ਟਿਕ ਲਗਾ ਦੇਣਾ ਹੈ ਜੀ। ਇਸ ਤੋਂ ਬਾਅਦ ਡਿਕਲੇਅਰੇਸ਼ਨ ਆ ਜਾਵੇਗੀ, ਇਸ 'ਤੇ ਵੀ ਚੈੱਕ ਬਾਕਸ 'ਤੇ ਟਿਕ ਕਰ ਦੇਣਾ ਹੈ। ਇਸ ਤੋਂ ਬਾਅਦ ਪਲੇਸ ਫਿਲ ਕਰ ਦੇਣਾ ਹੈ ਜੀ। ਸੇਵ ਬਟਨ 'ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਪ੍ਰੀਵਿਊ ਐਪਲੀਕੇਸ਼ਨ 'ਤੇ ਕਲਿੱਕ ਕਰਾਂਗੇ। ਤੁਹਾਡੇ ਸਾਹਮਣੇ ਜੋ ਤੁਸੀਂ ਫਾਰਮ ਭਰਿਆ ਹੈ, ਤੁਹਾਡੀ ਸਾਰੀ ਦੀ ਸਾਰੀ ਡਿਟੇਲ ਇਸ ਫਾਰਮ ਦੇ ਵਿੱਚ ਆ ਜਾਵੇਗੀ। ਤੁਸੀਂ ਇਸ ਨੂੰ ਧਿਆਨ ਦੇ ਨਾਲ ਚੈੱਕ ਕਰ ਲੈਣਾ ਹੈ, ਕਿਉਂਕਿ ਇਸ ਤੋਂ ਬਾਅਦ ਸਬਮਿਟ ਕਰਨ ਤੋਂ ਬਾਅਦ ਤੁਹਾਡੀ ਡਿਟੇਲ ਹੈ ਜੋ ਐਡਿਟ ਨਹੀਂ ਹੋਵੇਗੀ। ਇਸ ਤੋਂ ਪਹਿਲਾਂ ਪਹਿਲਾਂ ਹੀ ਤੁਸੀਂ, ਸਬਮਿਟ ਕਰਨ ਤੋਂ ਪਹਿਲਾਂ ਪਹਿਲਾਂ ਹੀ ਤੁਸੀਂ ਆਪਣੀ ਡਿਟੇਲ ਐਡਿਟ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਹੈ। ਇਸ ਤੋਂ ਬਾਅਦ I have rechecked the above detail 'ਤੇ ਕਲਿੱਕ ਕਰਨਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕੋਈ ਚੇਂਜ ਕਰਨ ਵਾਲਾ ਹੈ, ਤਾਂ ਤੁਸੀਂ ਐਡਿਟ ਬਟਨ 'ਤੇ ਕਲਿੱਕ ਕਰਨਾ ਹੈ, ਆਪਣੀ ਐਡਿਟ ਕਰਕੇ ਫਿਰ ਸੇਵ ਕਰਨਾ ਹੈ। ਜੇਕਰ ਸਾਰਾ ਆਪਣਾ ਫਾਰਮ ਸਹੀ ਹੈ ਤਾਂ ਤੁਸੀਂ ਇਸ ਨੂੰ ਸਬਮਿਟ ਕਰ ਦੇਣਾ ਹੈ।
ਇਸ ਤੋਂ ਬਾਅਦ ਜੋ ਬਣਦੀ ਫੀਸ ਹੈ, ਉਹ ਤੁਹਾਡੇ ਸਾਹਮਣੇ ਆ ਜਾਵੇਗੀ। ਤੁਸੀਂ ਪੇ ਵਿਦ SBI ਈ ਪੇ 'ਤੇ ਜਾ ਕੇ ਆਪਣੀ ਫੀਸ ਪੇ ਕਰ ਦੇਣੀ ਹੈ। ਇਸ ਤੋਂ ਬਾਅਦ I agree 'ਤੇ ਕਲਿੱਕ ਕਰਨਾ ਹੈ, ਪ੍ਰੋਸੀਡ ਬਟਨ 'ਤੇ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਪੇਮੈਂਟ ਆਪਸ਼ਨ ਖੁੱਲ੍ਹ ਜਾਣਗੀਆਂ। ਜੋ ਵੀ ਤੁਹਾਨੂੰ ਠੀਕ ਲੱਗਦਾ ਹੈ, ਉਸ 'ਤੇ ਕਲਿੱਕ ਕਰਕੇ ਆਪਣੀ ਪੇਮੈਂਟ ਕਰ ਦੇਣੀ ਹੈ। ਇਸ ਤੋਂ ਬਾਅਦ ਤੁਹਾਡਾ ਫਾਰਮ ਫਿਲ ਹੋ ਜਾਵੇਗਾ ਜੀ।